ਮੁੱਲਾਂਪੁਰ ਦਾਖਾ ਦੀ ਮਸ਼ਹੂਰ ਦੁਕਾਨ Dashmesh silk ਹੋਣ ਜਾ ਰਹੀ ਖਾਲੀ, ਸਾਰੇ ਕੱਪੜੇ ਮਿਲਣ ਜਾ ਰਹੇ ਆ ਅੱਧੇ ਦੇ ਰੇਟਾਂ ਤੇ।
ਓ ਭਾਜੀ, ਅੱਧੇ ਰੇਟ ਤੇ ਨਹੀਂ, ਮੁਫਤ ਦੇ ਭਾਅ ਚੱਕੋ, ਇੱਕ ਨਾਲ ਇੱਕ ਫ੍ਰੀ। ਇਹ ਪੰਜਾਬ ਦੀ ਸਭ ਤੋਂ ਵੱਡੀ ਸੇਲ ਹੈ ਜੀ। ਇਕੱਲੇ ਸੂਟ ਨਹੀਂ ਦੇਣੇ, ਸੂਟਾਂ ਦੇ ਨਾਲ ਦੇਣੇ ਨੇ ਫਰਿੱਜ, LED TV, washing machine ਬਿਲਕੁਲ ਫ੍ਰੀ। ਅਸੀਂ ਦੁਕਾਨ ਕਰਨ ਜਾ ਰਹੇ ਹਾਂ ਜੀ ਪੂਰੀ ਖਾਲੀ, ਜਿਹਦੇ ਵਿੱਚ ਮਿਲਣਾ 500 ਵਾਲਾ ਸੂਟ ਵੀ ਤੁਹਾਨੂੰ ਇੱਕ ਨਾਲ ਇੱਕ ਫ੍ਰੀ ਤੇ 700 ਵਾਲਾ ਵੀ ਇੱਕ ਨਾਲ ਇੱਕ ਫ੍ਰੀ ਤੇ 1000 ਵਾਲਾ ਵੀ ਇੱਕ ਨਾਲ ਇੱਕ ਫ੍ਰੀ।
ਭਾਜੀ, ਪੂਰੀ ਦੁਕਾਨ ਹੈ?
ਬਿਲਕੁਲ, ਕਾਟਨ ਦੇ ਉੱਪਰ ਸੂਟ, ਕਾਟਨ ਦਾ ਦੁਪੱਟਾ 700 ਰੁਪਏ ਵਾਲਾ ਮਿਲਣਾ ਤੁਹਾਨੂੰ ਸਿਰਫ 350 ਰੁਪਏ ਚ। ਅਜੇ ਤਾਂ ਲਿਫਾਫੇ ਵੀ ਨਹੀਂ ਖੋਲੇ ਜੀ। ਦੇਖੋ, ਪ੍ਰੀਮੀਅਮ ਕੁਆਲਿਟੀ ਦੇ ਸੂਟ, ਇਹ ਵੀ ਦੇਣੇ ਨੇ ਇੱਕ ਨਾਲ ਇੱਕ ਫ੍ਰੀ। ਇਹ ਸਾਰੇ ਹੈਗੇ ਜੀ ਲੇਟੈਸਟ ਟ੍ਰੈਂਡਿੰਗ ਸੂਟ ਔਰ ਇਹਨਾਂ ਨੂੰ ਦੇਣ ਤੇ ਦਿਲ ਨਹੀਂ ਕਰਦਾ। ਇਹਨਾਂ 'ਚ ਕਿਸੇ 200, ਕਿਸੇ 400, ਕਿਸੇ 600 ਹੀ ਪੈਣਾ ਘਾਟਾ ਜੀ।
ਸਰ, ਘਾਟਾ?
ਬਿਲਕੁਲ ਜੀ, ਪਰ ਕਲੀਅਰ ਕਰਨਾ ਜੀ ਸਟਾਕ। ਕੈਮਰਿਕ ਕਾਟਨ ਦੇ ਉੱਪਰ ਸੂਟ ਲੈਸ ਵਰਕ ਦੇ ਨਾਲ 900 ਵਾਲਾ ਮਿਲਣਾ 450 ਰੁਪਏ ਰੇਂਜ 'ਚ। ਹੋਰ ਤੇ ਹੋਰ ਦੇਖੋ, ਲੀਲਨ ਕਾਟਨ ਦੇ ਉੱਪਰ ਮਿਲਣਾ 1000 ਰੁਪਏ ਦਾ ਸੂਟ ਔਰ ਤੁਹਾਨੂੰ ਪੈ ਜਾਣਾ 500 ਰੁਪਏ ਦਾ ਸੂਟ।
ਸਰ, ਇਹ ਸਾਰੇ ਇੱਕ ਨਾਲ ਇੱਕ ਫ੍ਰੀ?
ਸਾਰੇ ਹੀ ਇੱਕ ਨਾਲ ਇੱਕ ਫ੍ਰੀ। ਦੇਖੋ ਜੀ, ਹਜੇ ਤਾਂ ਪਾਰਸਲ ਵੀ ਨਹੀਂ ਖੋਲ੍ਹੇ, ਇਹ ਵੀ ਮਿਲਣੇ ਨੇ ਜੀ ਤੁਹਾਨੂੰ ਇੱਕ ਨਾਲ ਇੱਕ ਫ੍ਰੀ। ਜਿਹੜਾ ਮਰਜ਼ੀ ਲਓ, ਪਾਰਸਲ ਦੇ ਪਾਰਸਲ ਮਾਲ ਆਏ ਪਏ ਨੇ ਜੀ, ਮਿਲਣੇ ਨੇ ਜੀ ਸਾਰੇ ਇੱਕ ਨਾਲ ਇੱਕ ਫ੍ਰੀ ਜੀ। ਇਹ ਲਓ ਜੀ, ਮਸਲੀਨ ਕਾਟਨ ਦੇ ਉੱਪਰ ਹੈਂਡ ਵਰਕ ਦਾ ਸੂਟ, ਪਿਓਰ ਦੁਪੱਟੇ ਦੇ ਨਾਲ 1590 ਰੁਪਏ ਦਾ ਸੂਟ ਹੈ, ਇਹ ਵੀ ਮਿਲਣਾ ਇੱਕ ਨਾਲ ਇੱਕ ਫ੍ਰੀ। ਇੰਨੇ ਦੀ ਤਾਂ ਸਾਡੀ ਖਰੀਦ ਵੀ ਨਹੀਂ ਹੈਗੀ, ਦੇ ਰਹੇ ਹਾਂ ਘਾਟਾ ਪਾ ਕੇ। ਇਹ ਹੁਣ ਦੇਖੋ ਜੀ, ਜਿਵੇਂ ਮੈਰਿਜ ਫੰਕਸ਼ਨ ਦੇ ਸੂਟ ਨੇ, ਇਹਨਾਂ ਦੇ ਵਿੱਚ ਵੀ ਕਿਸੇ 'ਚ 400, ਕਿਸੇ 'ਚ 1000 ਰੁਪਏ ਪੈਣਾ ਹੈ ਜੀ ਘਾਟਾ, ਬਿਲਕੁਲ ਕਰ ਦੇਣੇ ਨੇ ਸਟਾਕ ਕਲੀਅਰ ਜੀ।
ਸਾਰਾ ਸਟਾਕ ਇੱਕ ਨਾਲ ਇੱਕ ਫ੍ਰੀ?
ਬਿਲਕੁਲ, ਸਾਰਾ ਸਟਾਕ ਕਲੀਅਰ ਕਰਨਾ ਹੈ ਜੀ। 500 ਰੁਪਏ ਦਾ ਲੋਕ ਵੇਚਦੇ ਪਏ ਨੇ 1000 ਰੁਪਏ ਦਾ ਸੂਟ, ਪਾਕਿਸਤਾਨੀ ਸੂਟ ਲੈਸ ਵਰਕ ਦੇ ਨਾਲ, ਸੁਪਰ ਹਿੱਟ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਡਿਜ਼ਾਈਨ।
ਤੇ ਸਟਾਕ ਭਾਜੀ ਹੈਗਾ?
ਜਦੋਂ ਤਾਈਂ ਸਟਾਕ ਹੈ ਤਦ ਤਾਈਂ ਸੇਲ ਹੈ। ਬ੍ਰਾਂਡਡ ਸੂਟ ਨੇ, ਕੋਈ ਵੀ 1 ਰੁਪਿਆ ਲੈਸ ਨਹੀਂ ਕਰਦਾ। ਦੇਖੋ, ਰਾਮਟੈਕਸ ਦਾ ਸੂਟ, ਗੰਗਾ ਦਾ ਸੂਟ, ਰਾਖੀ ਦਾ ਸੂਟ, ਰਿਵਾ ਦਾ ਸੂਟ, ਇਹ ਵੀ ਦੇਣੇ ਨੇ ਇੱਕ ਨਾਲ ਇੱਕ ਫ੍ਰੀ।
ਆ ਵੀ ਸਰ?
ਆਰਕੰਡੀ ਦਾ ਸੂਟ ਵੀ ਲਾਤਾ ਜੀ ਇੱਕ ਨਾਲ ਇੱਕ ਫ੍ਰੀ। ਮੈਚਿੰਗ ਸੂਟ ਲਓ, ਇੱਕ ਨਾਲ ਇੱਕ ਫ੍ਰੀ। ਡਿਜ਼ਾਈਨ ਮਿਲਣੇ ਨੇ ਬਹੁਤ। ਇਹ ਕੋਟ ਸੈੱਟ ਹੈ ਜੀ, ਇਹ ਮਿਲਣਾ ਜੀ 700 ਰੁਪਏ ਰੇਂਜ 'ਚ ਜੀ। ਇਹ ਸੂਟ ਹੈ ਜੀ 1000 ਵਾਲਾ ਜੀ, ਇਹ ਵੀ ਦੇ ਦੇਣਾ 500 ਰੁਪਏ ਰੇਂਜ 'ਚ ਜੀ।
ਭਾਜੀ, ਆ ਵੀ ਇੱਕ ਨਾਲ ਇੱਕ ਫ੍ਰੀ?
ਇਹ ਤਾਂ ਨਹੀਂ, ਪਰ ਚਲੋ ਅੱਜ ਤੁਸੀਂ ਕਹਿ ਤਾ, ਇਹ ਵੀ ਦੇ ਦੇਣੇ ਨੇ ਜੀ। ਸਟਾਕ ਕਲੀਅਰ ਕਰ ਦੇਣਾ ਜੀ ਬੱਚਿਆਂ ਦਾ, ਸਾਰੇ ਹੀ ਜਿਹੜਾ ਮਰਜ਼ੀ ਲੈ ਲਓ, ਸਾਰੇ ਹੀ ਮਿਲਣੇ ਨੇ ਜੀ ਇੱਕ ਨਾਲ ਇੱਕ ਫ੍ਰੀ।
ਭਾਜੀ, ਇੱਥੋਂ ਭਾਵੇਂ ਆਹ ਲੈ ਲਵੇ ਬੰਦਾ, ਭਾਵੇਂ ਇੱਥੋਂ ਲੈ ਲਵੇ।
ਜਿੱਧਰੋਂ ਮਰਜ਼ੀ ਲੈ ਲਓ ਜੀ, ਇਹ ਸਾਰੇ ਹੀ ਮਿਲਣੇ ਨੇ ਜੀ, ਚੈੱਕ ਕਰੋ।
ਟੀ-ਸ਼ਰਟ ਲੈ ਲਵੇ, ਜੀਨ ਲੈ ਲਵੇ।
ਜੀਨ ਲੈ ਲੈ, ਕੁਝ ਵੀ ਲੈ ਲਓ ਜੀ, ਇਹ ਸਾਰੇ ਹੀ ਮਿਲਣਾ ਜੀ ਇੱਕ ਨਾਲ ਇੱਕ ਫ੍ਰੀ। ਸੂਟ ਤਾਂ ਅਸੀਂ ਇੱਕ ਨਾਲ ਇੱਕ ਫ੍ਰੀ ਦੇ ਹੀ ਰਹੇ ਹਾਂ ਜੀ। 11 ਸੂਟ ਅਸੀਂ ਉਹਨਾਂ ਨੂੰ ਦੇਣੇ ਨੇ ਜੀ ਆਪਣੇ ਲੱਕੀ ਵਿਨਰਾਂ ਨੂੰ, ਜਿਹੜਾ ਕਿ ਸਾਡੇ ਕਰਨਗੇ ਵੀਡੀਓ ਸ਼ੇਅਰ ਔਰ ਪੇਜ ਕਰਨਗੇ ਜੀ ਸਾਡਾ ਫੋਲੋ ਜੀ।
ਮਤਲਬ ਇੱਥੇ ਨਾ ਆਵੇ, ਸਮਾਨ ਨਾ ਲਵੇ, ਇੱਕ ਪਿਆਰ ਦਿਆ ਕਰੋ। ਆ 11 ਸੂਟ ਅਸੀਂ ਲੈ ਲਿਆ, ਤੁਹਾਡੇ ਘਰ ਭੇਜਾਂਗੇ ਵੀ। ਕਰਨਾ ਕੀ ਹੈ, ਵੀਡੀਓ ਸ਼ੇਅਰ। ਔਰ ਭਾਜੀ, ਸੂਟ ਵੀ ਬੜੇ ਘੈਂਟ ਆ ਨਾ ਤੁਹਾਡੇ ਯਾਰ।
ਬਿਲਕੁਲ, ਕਾਟਨ ਦੇ ਸੂਟ ਦੁਪੱਟਾ ਜੀ, ਘੈਂਟ ਆਈਟਮਾਂ ਦੇ ਦਿੱਤੀਆਂ ਜੀ।
ਇਹ ਵੀ ਭਾਜੀ, ਜਦੋਂ ਤੁਸੀਂ ਕਿਹਾ ਇੱਕ ਨਾਲ ਇੱਕ ਫ੍ਰੀ, ਫਿਰ 11 ਸੂਟ, ਫਿਰ ਭਾਜੀ 22 ਸੂਟ ਦਿਓ ਨਾ ਭਾਈ, ਦੇ ਦਿਓ ਭਾਜੀ, ਦੇ ਦਿਓ।
ਬਾਈ ਦੇ ਦਿੰਦੇ ਆ ਜੀ, ਗੱਲ ਹੀ ਨਹੀਂ, ਤੁਸੀਂ ਕਹਿ ਦਿੱਤਾ ਆਪਾਂ 22 ਸੂਟ ਦੇ ਦਿਆਂਗੇ ਜੀ। ਐਮਪੀ ਟੈਕਸ ਦਾ ਕੁੜਤਾ ਪਜਾਮਾ ਵੱਡੇ ਪਣੇ ਦਾ, 1400 ਰੁਪਏ ਦਾ ਕੁੜਤਾ ਪਜਾਮਾ ਏ, ਇਹ ਵੀ ਦੇਣਾ ਏ ਇੱਕ ਨਾਲ ਇੱਕ ਫ੍ਰੀ।
ਮਤਲਬ 700 ਰੁਪਏ ਰਹਿ ਗਿਆ, ਇਹ ਵੀ 700 ਦਾ ਭਾਜੀ?
ਨਹੀਂ ਜੀ ਨਹੀਂ।